ਜੈਪੁਰ ਦੇ ਵਿੱਚ ਸਿੱਖ ਕੁੜੀ ਨੂੰ ਕਕਾਰਾਂ ਕਰਕੇ ਪੇਪਰ ਦੇਣ ਤੋਂ ਰੋਕਣ ਦਾ ਮੁੱਦਾ ਗਰਮਾਇਆ। ਜਥੇਦਾਰ ਨੇ ਘਟਨਾ ਨੂੰ ਦੱਸਿਆ ਸੰਵਿਧਾਨ ਦੀ ਉਲੰਘਣਾ। ਅਕਾਲੀ ਦਲ ਨੇ ਰਾਜਸਥਾਨ ਦੇ ਸੀਐਮ ਨੂੰ ਮਾਮਲੇ 'ਚ ਦਖਲ ਦੀ ਕੀਤੀ ਮੰਗ, ਤਾਂ ਚੀਫ ਖਾਲਸਾ ਦੀਵਾਨ ਤੇ ਐਸਜੀਪੀਸੀ ਨੇ ਵੀ ਚੁੱਕੇ ਸਵਾਲ। ਹਿਮਾਚਲ ਦੇ ਵਿੱਚ ਭਾਰੀ ਮੀਂਹ ਕਾਰਨ ਵਧਿਆ ਪੌਂਗ ਡੈਮ ਦਾ ਪੱਧਰ। ਚਾਰ ਦਿਨਾਂ ਦੇ ਵਿੱਚ ਚੌਦਾਂ ਫੁੱਟ ਵਧਿਆ ਪਾਣੀ ਦਾ ਲੈਵਲ। ਸ਼ਾਹ ਨਹਿਰ ਬੈਰਾਜ ਦੇ ਖੋਲੇ ਗਏ ਚਾਰ ਫਲੱਡ ਗੇਟ। ਪੰਜਾਬ ਦੇ ਵਿੱਚ ਅੱਤ ਦੀ ਗਰਮੀ ਤੋਂ ਬਾਅਦ ਮੀਂਹ ਨੇ ਦਿੱਤੀ ਰਾਹਤ, ਕਈ ਜ਼ਿਲ੍ਹਿਆਂ ਦੇ ਵਿੱਚ ਬਰਸਾਤ। ਮੌਸਮ ਵਿਭਾਗ ਦੇ ਵੱਲੋਂ ਅੱਜ ਤੇ ਕੱਲ ਦੇ ਲਈ ਅਲਰਟ। ਕੱਲ ਲੋਕ ਸਭਾ ਦੇ ਵਿੱਚ ਹੋਵੇਗੀ ਆਪਰੇਸ਼ਨ ਸਿੰਦੂਰ ਦੇ ਉੱਤੇ ਚਰਚਾ। ਰੱਖਿਆ ਮੰਤਰੀ ਰਾਜਨਾਥ ਸਿੰਘ ਕਰਨਗੇ ਚਰਚਾ ਦੀ ਸ਼ੁਰੂਆਤ। ਪ੍ਰਧਾਨ ਮੰਤਰੀ ਮੋਦੀ ਵੀ ਹੋਣਗੇ ਸ਼ਾਮਲ। ਹਰਿਦੁਆਰ ਦੇ ਮਨਸਾ ਦੇਵੀ ਮੰਦਿਰ ਦੇ ਵਿੱਚ ਭਗਦੜ ਦੇ ਨਾਲ ਵੱਡਾ ਹਾਦਸਾ, ਛੇ ਸ਼ਰਧਾਲੂਆਂ ਦੀ ਮੌਤ, ਕਈ ਜ਼ਖਮੀ। ਐਤਵਾਰ ਕਰਕੇ ਜ਼ਿਆਦਾ ਭੀੜ ਹੋਣ ਦੀ ਵਜ੍ਹਾ ਨਾਲ ਵਾਪਰਿਆ ਹਾਦਸਾ। ਫਰੀਦਕੋਟ ਦੀ ਸਰਹੰਦ ਨਹਿਰ ਦੇ ਵਿੱਚ ਡਿੱਗੀ ਕਾਰ, ਕਾਰ ਸਵਾਰ ਦੋਵੇਂ ਪਤੀ ਪਤਨੀ ਲਾਪਤਾ। ਛੁੱਟੀ ਤੇ ਆਇਆ ਹੋਇਆ ਸੀ ਫੌਜ ਦਾ ਜਵਾਨ, ਅੱਜ ਹੀ ਜਾਣਾ ਸੀ ਵਾਪਸ। ਐਮਪੀ ਚਰਨਜੀਤ ਸਿੰਘ ਚੰਨੀ ਨੇ ਘੇਰੀ ਪੰਜਾਬ ਸਰਕਾਰ, ਸੰਸਦ ਦੇ ਵਿੱਚ ਲੈਂਡ ਪੂਲਿੰਗ ਦਾ ਮੁੱਦਾ ਚੁੱਕਣ ਦੀ ਕਹੀ ਗੱਲ, ਕਿਹਾ ਪੰਜਾਬ 'ਚ ਇਸ ਸਕੀਮ ਦੀ ਨਹੀਂ ਹੈ ਕੋਈ ਜ਼ਰੂਰਤ। ਅੰਮ੍ਰਿਤਸਰ ਦੇ ਵਿੱਚ ਆਧੁਨਿਕ ਹਥਿਆਰਾਂ ਸਣੇ ਪੰਜ ਮੁਲਜ਼ਮ ਕਾਬੂ, A K three zero eight assault rifle, ਪਿਸਤੌਲ ਤੇ ਕਾਰਤੂਸਾਂ ਸਣੇ ਡਰੱਗ ਮਨੀ ਬਰਾਮਦ, ਆਈਐਸਆਈ ਨਾਲ ਲਿੰਕ ਵੀ ਆਏ ਸਾਹਮਣੇ। ਮਾਨਸਾ ਦੇ ਪਿੰਡ ਰੁੜਕੀ ਦੇ ਵਿੱਚ ਤੇਰਾਂ ਸਾਲਾ ਲੜਕੇ ਦਾ ਕਤਲ, ਕਬੂਤਰ ਚੋਰੀ ਦੇ ਇਲਜ਼ਾਮ ਦੇ ਵਿੱਚ ਉਤਾਰਿਆ ਗਿਆ ਮੌਤ ਦੇ ਘਾਟ। ਪੰਤਾਲੀ ਸਾਲਾ ਸ਼ਖਸ ਨੇ ਘਰ ਜਾ ਕੇ ਘੁੱਟਿਆ ਬੱਚੇ ਦਾ ਗਲਾ। ਸਤਿ ਸ੍ਰੀ ਅਕਾਲ, ਸਵਾਗਤ ਹੈ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ। ਇਸ ਬੁਲੇਟਿਨ ਦਾ ਆਗਾਜ਼ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਗੱਲ ਹੋਵੇਗੀ ਕ੍ਰਿਕਟ ਦੇ ਮੈਦਾਨ ਦੀ। ਇਸ ਸਮੇਂ ਚੌਥਾ ਟੈਸਟ ਮੈਚ ਚੱਲ ਰਿਹਾ ਔਰ ਟੀਮ ਇੰਡੀਆ ਦੇ ਸਾਹਮਣੇ ਇਸ ਟੈਸਟ ਮੈਚ ਨੂੰ ਬਚਾਉਣ ਦੀ ਚੁਣੌਤੀ ਹੈ। ਭਾਰਤੀ ਟੀਮ ਦੇ ਵੱਲੋਂ ਕਪਤਾਨ shubman gill ਤੇ ਦੂਜੇ ਪਾਸੇ ਕੇਐਲ ਰਾਹੁਲ ਨੇ ਬੜਾ ਜ਼ਬਰਦਸਤ ਗੇਮ ਦਿਖਾਇਆ ਹੈ। ਪਰ ਇਸ ਸਭ ਦੇ ਵਿਚਾਲੇ shubman gill ਦੇ ਨਾਲ ਜੁੜੀ ਹੋਈ ਇਸ ਸਮੇਂ ਦੀ ਇੱਕ ਅਹਿਮ ਤੇ ਵੱਡੀ ਖਬਰ ਹੈ। ਭਾਰਤੀ ਕਪਤਾਨ shubman gill ਨੇ ਇੱਕ ਹੋਰ ਰਿਕਾਰਡ ਆਪਣੇ ਨਾਮ ਕਰ ਲਿਆ। ਇੰਗਲੈਂਡ ਦੇ ਵਿੱਚ ਇੱਕ ਸੀਰੀਜ਼ ਦੇ ਵਿੱਚ ਸੱਤ ਸੌ ਦੌੜਾਂ ਪੂਰੀਆਂ ਕੀਤੀਆਂ ਨੇ। ਸੱਤ ਸੌ ਦੌੜਾਂ ਬਣਾਉਣ ਵਾਲੇ ਪਹਿਲੇ ਏਸ਼ੀਅਨ ਬੱਲੇਬਾਜ਼ ਬਣ ਗਏ ਨੇ shubman gill. ਪੰਜ ਟੈਸਟ ਮੈਚਾਂ ਦੀ ਸੀਰੀਜ਼ ਦਾ ਇਹ ਚੌਥਾ ਮੁਕਾਬਲਾ ਹੈ ਜਿਸ ਦੇ ਵਿੱਚ ਰਿਕਾਰਡ ਬਣਾਇਆ ਗਿਆ। ਭਾਰਤ ਦੇ ਵੱਲੋਂ ਸੁਨੀਲ ਗਵਾਸਕਰ ਦੇ ਨਾਮ ਦੇ ਉੱਤੇ ਇੱਕ ਸੀਰੀਜ਼ ਦੇ ਵਿੱਚ ਸਭ ਤੋਂ ਵੱਧ ਰਨਸ ਬਣਾਉਣ ਦਾ ਰਿਕਾਰਡ ਹੈ। ਗਵਾਸਕਰ ਨੇ ਵੈਸਟ ਇੰਡੀਜ਼ ਦੇ ਖਿਲਾਫ ਇਹ ਦੌੜਾਂ ਬਣਾਈਆਂ ਸਨ ਤੇ ਹੁਣ shubman gill ਜਿਹੜੇ ਸ਼ਾਨਦਾਰ ਫਾਰਮ ਦੇ ਵਿੱਚ ਫਿਲਹਾਲ ਨਜ਼ਰ ਆ ਰਹੇ ਨੇ, ਉਹਨਾਂ ਦੇ ਵੱਲੋਂ ਇਹ ਪਰਫਾਰਮੈਂਸ ਦਿੱਤੀ ਜਾ ਰਹੀ ਹੈ। ਕਾਬਲੇ ਗੌਰ ਇਹ ਵੀ ਹੈ ਕਿ ਇੱਕ ਸੀਰੀਜ਼ ਦੇ ਵਿੱਚ ਇੰਨੀਆਂ ਜ਼ਿਆਦਾ ਦੌੜਾਂ ਡੈਫੀਨਿਟਲੀ ਇੱਕ ਵੱਡਾ ਮੁਕਾਮ ਹੁੰਦਾ ਹੈ। ਕਾਬਲੇ ਗੌਰ ਇਹ ਵੀ ਹੈ ਕਿ shubman gill ਨੇ ਸੀਰੀਜ਼ ਦੀ ਸ਼ੁਰੂਆਤ ਤੋਂ ਪਹਿਲਾਂ ਇਹ ਜ਼ਿਕਰ ਕੀਤਾ ਸੀ, ਕਿਉਂਕਿ ਉਹਨਾਂ ਦੇ ਬਤੌਰ ਰੈਗੂਲਰ ਕੈਪਟਨ ਇਹ ਪਹਿਲੀ ਸੀਰੀਜ਼ ਹੈ ਇੰਟਰਨੈਸ਼ਨਲ ਲੈਵਲ ਦੇ ਉੱਤੇ, ਤਾਂ ਇਹ ਪਹਿਲਾਂ ਜ਼ਿਕਰ ਹੋਇਆ ਸੀ ਕਿ shubman gill ਨੂੰ ਪੁੱਛਿਆ ਗਿਆ ਪ੍ਰੈਸ ਕਾਨਫਰੰਸਸ ਦੇ ਵਿੱਚ ਕਿ ਤੁਹਾਡਾ ਟੀਚਾ ਇਸ ਪੂਰੀ ਸੀਰੀਜ਼ ਦੇ ਦੌਰਾਨ ਇੰਡੀਵਿਜੂਅਲ ਲੈਵਲ ਦੇ ਉੱਤੇ ਕੀ ਹੋਏਗਾ। ਤਾਂ ਸ਼ੁਭਮਨ ਨੇ ਉਦੋਂ ਕਿਹਾ ਸੀ ਕਿ ਮੇਰੀ ਕੋਸ਼ਿਸ਼ ਹੈ ਕਿ ਮੈਂ ਸਭ ਤੋਂ ਹਾਈਐਸਟ ਸਕੋਰਰ ਰਹਾਂ ਇਸ ਪੂਰੀ ਸੀਰੀਜ਼ ਦੇ ਵਿੱਚ। ਤੁਹਾਨੂੰ ਇਹ ਵੀ ਦੱਸ ਦਈਏ ਕਿ ਵੈਸਟ ਇੰਡੀਜ਼ ਦੇ ਖਿਲਾਫ ਵੈਸਟ ਇੰਡੀਜ਼ ਟੂਰ ਦੇ ਉੱਤੇ ਸੱਤ ਸੌ ਚੁਹੱਤਰ ਦੌੜਾਂ ਬਣਾਈਆਂ ਸਨ ਸੁਨੀਲ ਗਾਵਸਕਰ ਨੇ। ਤਾਂ ਸੁਨੀਲ ਗਾਵਸਕਰ ਦਾ ਰਿਕਾਰਡ ਵੀ ਜ਼ਿਆਦਾ ਦੂਰ ਫਿਲਹਾਲ ਨਜ਼ਰ ਨਹੀਂ ਆ ਰਿਹਾ। ਕਾਬਲੇ ਗੌਰ ਇਹ ਵੀ ਹੈ ਕਿ ਪੰਜਵਾਂ ਟੈਸਟ ਮੈਚ ਵੀ ਅਜੇ ਬਾਕੀ ਹੈ ਔਰ ਜ਼ਰੂਰ ਉਮੀਦ ਕਰਦੇ ਹਾਂ ਕਿ ਇਹ ਜਿਹੜਾ ਪਰਫਾਰਮੈਂਸ ਹੈ ਇਸ ਤਰੀਕੇ ਨਾਲ ਜਾਰੀ ਰਹੇਗੀ। ਪਰ ਇਸ ਸਭ ਦੇ ਵਿਚਾਲੇ ਇੱਕ ਤੁਸੀਂ ਕਹਿ ਸਕਦੇ ਹੋ ਕਿ ਟੈਸਟ ਮੈਚ ਜਿਹੜਾ ਚੌਥਾ ਟੈਸਟ ਮੈਚ ਹੈ ਉਹ ਜ਼ਰੂਰ ਬਚਾਉਣਾ ਇੱਕ ਵੱਡੀ ਚੁਣੌਤੀ ਇਸ ਸਮੇਂ ਭਾਰਤੀ ਟੀਮ ਦੇ ਲਈ ਬਣਿਆ ਹੋਇਆ ਹੈ, ਕਿਉਂਕਿ ਕੇ ਐਲ ਰਾਹੁਲ ਵੀ ਨੱਬੇ ਦੌੜਾਂ ਬਣਾ ਕੇ ਆਊਟ ਹੋ ਚੁੱਕੇ ਨੇ। ਤਾਂ ਉਸ ਦਾ ਸਿੱਧਾ ਜਿਹਾ ਮਤਲਬ ਹੈ ਕਿ ਹੁਣ ਕਿਤੇ ਨਾ ਕਿਤੇ ਪੂਰਾ ਦਾਰੋਮਦਾਰ shubman gill ਦੇ ਉੱਤੇ ਹੀ ਨਜ਼ਰ ਆ ਰਿਹਾ ਕਿ ਗਿੱਲ ਕਿਸ ਤਰੀਕੇ ਦੀ ਪਰਫਾਰਮੈਂਸ ਦਿੰਦੇ ਨੇ ਤੇ ਉਸ ਤੋਂ ਬਾਅਦ ਹੀ ਇਹ ਡਿਸਾਈਡ ਹੋਏਗਾ ਕਿ ਮੈਚ ਦਾ ਰਿਜ਼ਲਟ ਕੀ ਰਹਿੰਦਾ ਹੈ। ਫਿਲਹਾਲ ਇਸ ਸੀਰੀਜ਼ ਦੇ ਵਿੱਚ ਚੌਥਾ ਟੈਸਟ ਮੈਚ ਚੱਲ ਰਿਹਾ ਹੈ, ਭਾਰਤੀ ਟੀਮ ਦੋ ਇੱਕ ਦੇ ਨਾਲ ਪਿੱਛੇ ਹੈ ਔਰ ਇਸ ਮੈਚ ਦੇ ਵਿੱਚ ਜੇਕਰ ਇਹ ਡਰਾਅ ਰਹਿੰਦਾ ਹੈ ਤਾਂ ਫਿਰ ਫਾਈਨਲ ਟੈਸਟ ਦੀ ਤਰ੍ਹਾਂ ਪੰਜਵਾਂ ਟੈਸਟ ਹੋਏਗਾ ਤੇ ਜੇਕਰ ਨਾ ਹੋਵੇ ਕਿ ਇਸ ਤਰੀਕੇ ਨਾਲ ਹੋਵੇ ਤੇ ਜੇਕਰ ਭਾਰਤੀ ਟੀਮ ਇਹ ਟੈਸਟ ਮੈਚ ਨਹੀਂ ਬਚਾ ਪਾਉਂਦੀ ਤਾਂ ਫਿਰ ਇੰਗਲੈਂਡ ਦੇ ਵਿੱਚ ਇਹ ਟੈਸਟ ਸੀਰੀਜ਼ ਇਸ ਮੈਚ ਦੇ ਨਾਲ ਹੀ ਭਾਰਤੀ ਟੀਮ ਹਾਰ ਜਾਏਗੀ। ਕਾਬਲੇ ਗੌਰ ਹੈ ਕਿ ਪਹਿਲੇ ਟੈਸਟ ਮੈਚ ਦੇ ਵਿੱਚ ਹਾਰ ਹੋਈ, ਜ਼ਬਰਦਸਤ ਖੇਡ ਦਿਖਾਇਆ ਸੀ ਆਖਰੀ ਦਿਨ ਇੰਗਲੈਂਡ ਦੀ ਟੀਮ ਨੇ ਜਦੋਂ ਚੇਜ਼ ਕੀਤਾ ਸੀ ਅਰਾਊਂਡ ਚਾਰ ਸੌ, ਤੇ ਉਸ ਤੋਂ ਬਾਅਦ ਦੂਜੇ ਟੈਸਟ ਦੇ ਵਿੱਚ ਭਾਰਤੀ ਟੀਮ ਨੇ ਜ਼ਬਰਦਸਤ ਵਾਪਸੀ ਕੀਤੀ ਔਰ ਤੀਜੇ ਟੈਸਟ ਮੈਚ ਦੇ ਵਿੱਚ team India the performance up to the mark ਨਹੀਂ ਰਹੀ ਸੀ, ਉਹ ਮੈਚ ਹਾਰ ਗਈ ਸੀ। ਤਾਂ ਹੁਣ ਚੌਥੇ ਟੈਸਟ ਮੈਚ ਦੇ ਵਿੱਚ ਜਿਹੜੀ ਬੱਲੇਬਾਜ਼ੀ ਹੈ ਉਹ ਇੰਗਲੈਂਡ ਦੀ ਬੜੀ ਸ਼ਾਨਦਾਰ ਰਹੀ ਹੈ। ਤਾਂ ਇਹ ਟੈਸਟ ਮੈਚ ਦਾ ਦਾਰੋਮਦਾਰ ਕਿਤੇ ਨਾ ਕਿਤੇ ਤੁਸੀਂ ਕਹਿ ਸਕਦੇ ਹੋ ਕਿ ਜਿਹੜਾ shubman gill ਦੇ ਮੋਢਿਆਂ ਦੇ ਉੱਤੇ ਇਸ ਸਮੇਂ ਸਾਫ਼ ਤੌਰ ਦੇ ਉੱਤੇ ਨਜ਼ਰ ਆ ਰਿਹਾ ਹੈ। ਮੈਂ ਵੀ ਤੁਹਾਨੂੰ ਦੱਸ ਦਵਾਂ ਕਿ shubman gill ਦੇ ਵੱਲੋਂ ਇੱਕ ਸੈਨਾ ਦਾ ਜ਼ਿਕਰ ਕੀਤਾ ਜਾਂਦਾ ਹੈ, ਜਿਹੜੇ ਕੰਟਰੀਜ਼ ਨੇ ਸਾਊਥ ਅਫਰੀਕਾ, ਇੰਗਲੈਂਡ, ਨਿਊਜ਼ੀਲੈਂਡ ਤੇ ਆਸਟ੍ਰੇਲੀਆ, ਇਹ ਜਿਹੜੇ ਟੌਪ ਕੰਟਰੀਜ਼ ਨੇ ਕ੍ਰਿਕਟ ਖੇਡਦੇ ਨੇ, ਉਹਨਾਂ ਦੇ ਵਿੱਚ ਜਿਹੜੇ ਰਿਕਾਰਡ ਬਣਾਉਣ ਨੂੰ ਲੈ ਕੇ ਹੈ, ਇਹ ਦੋ ਹਜ਼ਾਰ ਚੌਦਾਂ ਪੰਦਰਾਂ ਦੇ ਵਿੱਚ ਇਹ ਰਿਕਾਰਡ ਵਿਰਾਟ ਕੋਹਲੀ ਦੇ ਨਾਮ ਸੀ, ਜਦੋਂ ਛੇ ਸੌ ਬਾਨਵੇਂ ਦੌੜਾਂ ਉਹਨਾਂ ਨੇ ਬਣਾਈਆਂ ਸੀ ਆਸਟ੍ਰੇਲੀਆ ਦੇ ਵਿੱਚ, ਆਸਟ੍ਰੇਲੀਆ ਟੂਰ ਦੇ ਉੱਤੇ। ਹਾਲਾਂਕਿ ਉੱਥੇ ਇੱਕ ਮੈਂ ਮੈਂ ਦੋਵੇਂ ਚੀਜ਼ਾਂ 'ਚ ਥੋੜ੍ਹਾ ਜਿਹਾ ਫਰਕ ਸਮਝਿਓ, ਇੱਕ ਹੈ ਸੈਨਾ ਦੇਸ਼ ਯਾਨੀ ਕਿ ਸਾਊਥ ਅਫਰੀਕਾ, ਇੰਗਲੈਂਡ, ਨਿਊਜ਼ੀਲੈਂਡ ਤੇ ਆਸਟ੍ਰੇਲੀਆ, ਇਹਨਾਂ ਚਾਰ ਦੇਸ਼ਾਂ ਦੇ ਵਿੱਚ ਸਭ ਤੋਂ ਜ਼ਿਆਦਾ ਇੱਕ ਟੈਸਟ ਮੈਚ, ਇੱਕ ਟੈਸਟ ਸੀਰੀਜ਼ ਦੇ ਵਿੱਚ ਸਭ ਤੋਂ ਜ਼ਿਆਦਾ ਦੌੜਾਂ ਬਣਾਉਣ ਦਾ ਜਿਹੜਾ ਸੀ ਤੁਸੀਂ ਕਹਿ ਸਕਦੇ ਹੋ ਕਿ ਰਿਕਾਰਡ, ਉਹ ਸੀ ਵਿਰਾਟ ਕੋਹਲੀ ਦੇ ਨਾਮ। ਉਹਨਾਂ ਨੇ ਆਸਟ੍ਰੇਲੀਆ ਦੇ ਵਿੱਚ ਦੋ ਹਜ਼ਾਰ ਚੌਦਾਂ ਪੰਦਰਾਂ ਦੇ ਵਿੱਚ ਛੇ ਸੌ ਬਾਨਵੇਂ ਦੌੜਾਂ ਬਣਾਈਆਂ ਸਨ, ਤਾਂ ਉਸ ਨੂੰ ਤਾਂ ਕ੍ਰਾਸ ਕਰ ਚੁੱਕੇ ਨੇ, ਯਾਨੀ ਕਿ ਇਹ ਚਾਰ ਜਿਹੜੀਆਂ ਮੇਨ ਕੰਟਰੀਜ਼ ਨੇ ਉਹਨਾਂ ਦੇ ਵਿੱਚ shubman gill ਇੰਡੀਆ ਦੇ ਸਭ ਤੋਂ ਜ਼ਿਆਦਾ ਸਕੋਰ ਬਣਾਉਣ ਵਾਲੇ ਪਲੇਅਰ ਬਣ ਚੁੱਕੇ ਨੇ। ਪਰ ਜੇ ਮੈਂ ਓਵਰਆਲ ਦੇਖਾਂ ਤਾਂ ਉਸ ਦੇ ਵਿੱਚ ਨਾਮ ਹੈ ਸੁਨੀਲ ਗਾਵਸਕਰ ਦਾ, ਜਿਨ੍ਹਾਂ ਨੇ ਇੱਕ ਸੀਰੀਜ਼ ਦੇ ਵਿੱਚ ਸਕੋਰ ਬਣਾਏ ਸਨ ਸੱਤ ਸੌ ਚੁਹੱਤਰ, ਪਰ ਉਹ ਵੈਸਟ ਇੰਡੀਜ਼ ਦੇ ਵਿੱਚ ਸੀ। ਹਾਲਾਂਕਿ ਉਹ ਵੀ ਅਬਰੋਡ ਜਾ ਕੇ ਖੇਡੇ ਸੀ, ਉੱਥੇ ਬਣਾਏ ਸੀ। ਇੱਕ ਵੱਡਾ ਰਿਕਾਰਡ ਹੈ। ਸੁਨੀਲ ਗਵਾਸਕਰ ਬਹੁਤ ਮਹਾਨ ਇੰਡੀਆ ਦੇ ਕ੍ਰਿਕਟਰ ਨੇ, ਤਾਂ shubman gill ਉਸ ਰਿਕਾਰਡ ਤੋਂ ਵੀ ਜ਼ਿਆਦਾ ਦੂਰ ਨਹੀਂ ਨੇ। ਹਾਲਾਂਕਿ ਅਗਲਾ ਟੈਸਟ ਮੈਚ ਬਾਕੀ ਹੈ, ਪਰ ਉਮੀਦ ਕਰਦੇ ਹਾਂ ਕਿ ਇਸ ਟੈਸਟ ਮੈਚ ਦੇ ਵਿੱਚ ਹੀ ਉਸ ਰਿਕਾਰਡ ਨੂੰ ਵੀ ਕ੍ਰਾਸ ਕੀਤਾ ਜਾਵੇ। ਔਰ ਉਸ ਦੀ ਵਜ੍ਹਾ ਇਹ ਹੈ ਕਿ shubman gill ਦੇ ਨਾਮ ਜੇਕਰ ਇਹ ਸੱਤ ਸੌ ਚੁਹੱਤਰ ਪਲੱਸ ਵਾਲਾ ਰਿਕਾਰਡ ਜਾਂਦਾ ਹੈ, ਤਾਂ ਉਸ ਦਾ ਸਿੱਧਾ ਮਤਲਬ ਹੋਏਗਾ ਕਿ ਟੀਮ ਇੰਡੀਆ ਮਜ਼ਬੂਤ ਸਥਿਤੀ 'ਚ ਹੋਏਗੀ ਔਰ ਟੈਸਟ ਮੈਚ ਬਚਾਉਣ ਵਾਲੀ ਸਥਿਤੀ ਦੇ ਵਿੱਚ ਵੀ ਜਿਹੜੀ ਭਾਰਤੀ ਟੀਮ ਹੈ ਉਹ ਰਹਿ ਸਕਦੀ ਹੈ। ਇਸ ਸਭ ਦੇ ਵਿਚਾਲੇ ਸਿੱਖ ਲੜਕੀ ਨੂੰ ਪੇਪਰ ਦੇਣ ਤੋਂ ਰੋਕਣ ਦੀ ਸੁਖਬੀਰ ਸਿੰਘ ਬਾਦਲ ਨੇ ਵੀ ਨਿੰਦਾ ਕੀਤੀ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਉਹਨਾਂ ਨੇ ਕਿਹਾ ਕਿ ਸਿੱਖਾਂ ਪ੍ਰਤੀ ਵਿਤਕਰੇ ਦੀ ਅਸੀਂ ਨਿੰਦਾ ਕਰਦੇ ਹਾਂ। ਕਕਾਰ ਸਿੱਖ ਧਰਮ ਦੇ ਅਨਿੱਖੜਵੇਂ ਅੰਗ ਨੇ, ਅਧਿਕਾਰੀਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਵੀ ਇਹ ਮੁੱਦਾ ਚੁੱਕਾਂਗੇ, ਇਹ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਕਿਹਾ ਗਿਆ। ਮੈਂਬਰ ਪਾਰਲੀਮੈਂਟ ਨੇ ਬਠਿੰਡਾ ਤੋਂ। ਸੁਖਬੀਰ ਬਾਦਲ ਨੇ ਟਵੀਟ ਕੀਤਾ ਤੇ ਉਹਨਾਂ ਨੇ ਕਿਹਾ, ਇਹ ਜਾਣ ਕੇ ਬਹੁਤ ਦੁੱਖ ਹੋਇਆ ਕਿ ਤਰਨਤਾਰਨ ਦੀ ਅੰਮ੍ਰਿਤਧਾਰੀ ਸਿੱਖ ਕੁੜੀ ਗੁਰਪ੍ਰੀਤ ਕੌਰ ਨੂੰ ਅੱਜ ਜੈਪੁਰ ਦੀ ਪੂਰਨਿਮਾ ਯੂਨੀਵਰਸਿਟੀ ਦੇ ਵਿੱਚ ਰਾਜਸਥਾਨ ਨਿਆਇਕ ਸੇਵਾਵਾਂ ਦੀ ਪ੍ਰੀਖਿਆ 'ਚ ਦਾਖਲਾ ਦੇਣ ਤੋਂ ਇਨਕਾਰ ਕੀਤਾ ਗਿਆ। ਮੈਂ ਪ੍ਰੀਖਿਆ ਅਧਿਕਾਰੀਆਂ ਦੀ ਇਸ ਪੱਖਪਾਤੀ ਕਾਰਵਾਈ ਦੀ ਸਖਤ ਨਿੰਦਾ ਕਰਦਾ ਹਾਂ ਤੇ ਰਾਜਸਥਾਨ ਦੇ ਮੁੱਖ ਮੰਤਰੀ ਸ਼੍ਰੀ ਭਜਨ ਲਾਲ ਨੂੰ ਫੌਰਨ ਦਖਲ ਦੇਣ ਦੀ ਅਪੀਲ ਕਰਦਾ ਹਾਂ। ਜ਼ਿੰਮੇਵਾਰ ਅਧਿਕਾਰੀਆਂ ਦੇ ਵਿਰੁੱਧ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਅਜਿਹੀਆਂ ਘਟਨਾਵਾਂ ਦੁਬਾਰਾ ਨਾ ਵਾਪਰਨ। ਤੇ ਇਸ ਸਭ ਦੇ ਵਿਚਾਲੇ ਹਰਸਿਮਰਤ ਕੌਰ ਬਾਦਲ ਨੇ ਵੀ ਟਵੀਟ ਕੀਤਾ ਤੇ ਉਹਨਾਂ ਨੇ ਲਿਖਿਆ, ਉਹਨਾਂ ਨੇ ਵੀ ਇਸ ਪੂਰੇ ਮਾਮਲੇ ਦੀ ਨਿੰਦਾ ਕੀਤੀ ਤੇ ਕਿਹਾ ਕਿ ਤਰਨਤਾਰਨ ਸਾਹਿਬ ਤੋਂ ਸਾਡੀ ਗੁਰਸਿੱਖ ਬੇਟੀ ਗੁਰਪ੍ਰੀਤ ਕੌਰ ਨੂੰ ਰਾਜਸਥਾਨ ਦੀ ਪੂਰਨਿਮਾ ਯੂਨੀਵਰਸਿਟੀ ਜੈਪੁਰ ਦੇ ਵੱਲੋਂ ਕਕਾਰ ਪਾਈ ਹੋਣ ਕਾਰਨ ਰਾਜਸਥਾਨ ਜੁਡੀਸ਼ੀਅਲ ਪ੍ਰੀਖਿਆ ਦੇ ਵਿੱਚ ਬੈਠਣ ਤੋਂ ਰੋਕਣਾ ਬਹੁਤ ਮੰਦਭਾਗਾ ਤੇ ਵਿਤਕਰੇ ਵਾਲਾ ਮਾਮਲਾ ਹੈ।
ਕੜੇ ਦਾ ਸਾਈਜ਼ ਮੈਂ ਸਪੈਸ਼ਲੀ ਛੋਟਾ ਕਰਕੇ ਆਈ ਸੀਗੀ, ਕਿੰਨਾ ਉਹ ਅਲਾਉ ਕਰ ਸਕਦੇ ਆ। They are not giving me instructions ਕਿ ਮੈਂ ਕਿਰਪਾਨ ਦਾ ਕਿੰਨਾ ਸਾਈਜ਼ ਵੀਅਰ ਕਰਕੇ ਜਾ ਸਕਦੀ ਹਾਂ।
ਹੁਣ ਅੱਗੇ ਵਧਦੇ ਹਾਂ ਤੇ ਗੱਲ ਬਰਸਾਤ ਦੀ ਕਰਾਂਗੇ। ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਬਰਸਾਤ ਹੋਈ ਹੈ, ਉਹ ਵੀ ਤਸਵੀਰਾਂ ਅਸੀਂ ਤੁਹਾਨੂੰ ਦਿਖਾਵਾਂਗੇ। ਪਰ ਇਸ ਸਭ ਦੇ ਵਿਚਾਲੇ ਹਿਮਾਚਲ ਦੇ ਵਿੱਚ ਹੋ ਰਹੀ ਬਰਸਾਤ ਦਾ ਅਸਰ ਪੌਂਗ ਡੈਮ ਦੇ ਵਿੱਚ ਪਾਣੀ ਦੇ ਉੱਤੇ ਨਜ਼ਰ ਆ ਰਿਹਾ ਹੈ। ਪੌਂਗ ਡੈਮ ਦੇ ਵਿੱਚ ਪਾਣੀ ਦਾ ਪੱਧਰ ਵਧਿਆ, ਚਾਰ ਦਿਨਾਂ ਦੇ ਵਿੱਚ ਚੌਦਾਂ ਫੁੱਟ ਤੱਕ ਪਾਣੀ ਦਾ ਲੈਵਲ ਪਹੁੰਚ ਚੁੱਕਿਆ ਹੈ। ਚੌਦਾਂ ਫੁੱਟ ਵੱਧ ਗਿਆ ਹੈ ਪਾਣੀ ਦਾ ਲੈਵਲ। ਸ਼ਾਹ ਨਹਿਰ ਬੈਰਾਜ ਦੇ ਚਾਰ ਫਲੱਡ ਗੇਟ ਖੋਲ੍ਹੇ ਗਏ ਨੇ। ਸ਼ਾਹ ਨਹਿਰ ਬੈਰਾਜ ਦੇ ਵਿੱਚ ਤਿੰਨ ਸੌ ਤੀਹ ਦਸ਼ਮਲਵ ਸੱਤ ਮੀਟਰ ਪਾਣੀ ਹੋ ਚੁੱਕਿਆ ਹੈ। ਹੁਣ ਬਿਆਸ ਦਰਿਆ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ ਹੈ। ਹਿਮਾਚਲ ਦੇ ਵਿੱਚ ਮੀਂਹ ਪੈਣ ਦੀ ਵਜ੍ਹਾ ਦੇ ਨਾਲ ਇਹ ਪਾਣੀ ਦਾ ਪੱਧਰ ਵਧਿਆ ਹੈ ਔਰ ਉਮੀਦ ਕਰਦੇ ਹਾਂ ਸਥਿਤੀ ਕੰਟਰੋਲ ਦੇ ਵਿੱਚ ਰਹੇ। ਇਨਫੈਕਟ ਪੰਜਾਬ ਦੇ ਵਿੱਚ ਵੀ ਠੀਕ ਠਾਕ ਬਰਸਾਤ ਕੁਝ ਥਾਵਾਂ ਦੇ ਉੱਤੇ ਹੁੰਦੀ ਹੋਈ ਨਜ਼ਰ ਆਈ।
ਬੀਤੇ ਦੋ ਦਿਨ ਹੋਈ ਹਿਮਾਚਲ ਅਤੇ ਪੰਜਾਬ 'ਚ ਭਾਰੀ ਬਾਰਿਸ਼ ਨੇ ਪੌਂਗ ਡੈਮ ਦਾ ਜਲਸਤਰ ਇੱਕ ਵਾਰ ਫਿਰ ਬੜ੍ਹਾ ਦਿੱਤਾ। ਸਭ ਤੋਂ ਪਹਿਲਾਂ ਤਸਵੀਰਾਂ ਦਿਖਾਵਾਂਗੇ। ਅਸੀਂ ਇਸ ਵਕਤ ਖੜੇ ਹਾਂ ਸ਼ਾਹ ਨਹਿਰ ਬਰਾਜ ਦੇ ਬਵੰਜਾ ਗੇਟਾਂ ਦੇ ਬਿਲਕੁਲ ਸਾਹਮਣੇ ਔਰ ਤੁਸੀਂ ਦੇਖ ਸਕਦੇ ਹੋ ਕਿ ਚਾਰ ਫਲੱਡ ਗੇਟ ਜਿਹੜੇ ਆ ਇਸ ਵਕਤ ਖੋਲੇ ਗਏ ਆ ਬੀਬੀਐਮਬੀ ਵਿਭਾਗ ਵੱਲੋਂ। ਦੱਸ ਦਈਏ ਕਿ ਜੋ ਅੱਜ ਦਾ ਡਾਟਾ ਜੋ ਪੌਂਗ ਡੈਮ ਦਾ ਮਾਪਿਆ ਗਿਆ ਉਹ ਹੈ ਤੇਰਾਂ ਸੌ ਤਰਤਾਲੀ ਪੁਆਇੰਟ ਉੱਨੀ ਫੁੱਟ। ਦੱਸ ਦਈਏ ਕਿ ਪਿਛਲੇ ਦੋ ਦਿਨਾਂ ਦੇ ਮੁਕਾਬਲੇ ਜੇ ਆਪਾਂ ਗੱਲ ਕਰੀਏ, ਚੌਦਾਂ ਫੁੱਟ ਪਾਣੀ ਦੇ ਲੈਵਲ 'ਚ ਬੜੋਤਰੀ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਦੋ ਦਿਨਾਂ ਦੇ ਵਿੱਚ ਹੀ ਚੌਦਾਂ ਫੁੱਟ ਪਾਣੀ ਵਧਣਾ ਵੀ ਬੜੀ ਵੱਡੀ ਗੱਲ ਹੈ। ਸੋ ਦੱਸ ਦਈਏ ਕਿ ਜੋ ਇਸ ਵਕਤ ਪੌਂਗ ਡੈਮ ਤੋਂ ਸ਼ਾਹ ਨਹਿਰ ਬਰਾਜ 'ਚ ਜੋ ਵਾਟਰ ਇਨਫਲੋ ਆ ਰਿਹਾ, ਉਹ ਇਸ ਵਕਤ ਅਠਾਈ ਹਜ਼ਾਰ ਕਿਊਸਿਕ ਦੱਸਿਆ ਜਾ ਰਿਹਾ ਹੈ। ਔਰ ਜੋ ਤੁਸੀਂ ਤਸਵੀਰਾਂ 'ਚ ਦੇਖ ਰਹੇ ਹੋ, ਜੋ ਬਿਆਸ ਦਰਿਆ ਨੂੰ ਪਾਣੀ ਜਿਹੜਾ ਸ਼ਾਹ ਨਹਿਰ ਬਰਾਜ ਤੋਂ ਛੱਡਿਆ ਜਾ ਰਿਹਾ ਹੈ, ਇਹ ਅਠਾਰਾਂ ਹਜ਼ਾਰ ਕਿਊਸਿਕ ਛੱਡਿਆ ਜਾ ਰਿਹਾ। ਸੋ ਦੱਸ ਦਈਏ ਕਿ ਪਾਣੀ ਦੇ ਵਿੱਚ ਦੋ ਦਿਨਾਂ 'ਚ ਦਸ ਚੌਦਾਂ ਫੁੱਟ ਦੀ ਬੜੋਤਰੀ ਹੋਣਾ ਕੋਈ ਸਾਮਾਨਿਆ ਗੱਲ ਨਹੀਂ ਹੈ। ਇਸ ਲਈ ਦੱਸਦੇ ਨੇ ਕਿ ਕਿਉਂਕਿ ਦੋ ਦਿਨ ਲਗਾਤਾਰ ਹਿਮਾਚਲ ਅਤੇ ਪੰਜਾਬ 'ਚ ਬਾਰਿਸ਼ ਹੋਈ ਹੈ, ਉਸ ਦੇ ਨਾਲ ਪੌਂਗ ਡੈਮ ਦਾ ਜਲਸਤਰ ਜਿਹੜਾ ਆ ਚੌਦਾਂ ਫੁੱਟ ਵੱਧ ਗਿਆ। ਸੋ ਦੱਸ ਦਈਏ ਕਿ ਬੀਬੀਐਮਬੀ ਵਿਭਾਗ ਵੱਲੋਂ ਵੀ ਲਗਾਤਾਰ ਲੋਕਾਂ ਨੂੰ ਅਲਰਟ ਤੇ ਰੱਖਿਆ ਹੋਇਆ ਹੈ, ਸੁਚੇਤ ਕੀਤਾ ਜਾ ਰਿਹਾ ਹੈ ਕਿ ਦਰਿਆ ਦੇ ਨਜ਼ਦੀਕ ਨਾ ਜਾਓ, ਨਾ ਹੀ ਦਰਿਆ ਦੇ ਵਿੱਚ ਕੋਈ ਆਪਣੇ ਮਵੇਸ਼ੀ ਲੈਣ ਉਤਰੋ, ਕਿਉਂਕਿ ਮਵੇਸ਼ੀ ਲੈ ਕੇ ਜੇ ਤੁਸੀਂ ਨਾ ਜਾਓ ਦਰਿਆ 'ਚ, ਕਿਉਂਕਿ ਪੌਂਗ ਡੈਮ ਦੇ ਵਿੱਚ ਕਦੀ ਵੀ ਪਾਣੀ ਦਾ ਜਲ ਸਤਰ ਵੱਧ ਜਾਂ ਘਟ ਸਕਦਾ ਹੈ। ਇਸ ਕਰਕੇ ਕਿਸੇ ਦਾ ਜਾਨੀ ਜਾਂ ਮਾਲੀ ਨੁਕਸਾਨ ਨਾ ਹੋਵੇ।
ਤਾਂ ਬਰਸਾਤ ਦਾ ਵੀ ਜ਼ਿਕਰ ਕਰਦੇ ਹਾਂ। ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਜ਼ਬਰਦਸਤ ਬਰਸਾਤ ਹੈ। ਚੰਡੀਗੜ੍ਹ ਸਣੇ ਮਾਨਸੂਨ ਦੀਆਂ ਬੁਛਾੜਾਂ ਗਰਮੀ ਤੋਂ ਰਾਹਤ ਦੇ ਰਹੀਆਂ ਨੇ। ਮੌਸਮ ਵਿਭਾਗ ਦੇ ਵੱਲੋਂ ਦੋ ਦਿਨ ਦਾ ਅਲਰਟ ਹੈ, ਐਤਵਾਰ ਦਾ ਤੇ ਸੋਮਵਾਰ ਦਾ ਦਿਨ ਦਾ ਅਲਰਟ ਕੀਤਾ ਗਿਆ, ਦੋ ਦਿਨ ਦਾ। ਔਰ ਕੁਝ ਤਸਵੀਰਾਂ ਮੈਂ ਤੁਹਾਨੂੰ ਦਿਖਾ ਰਿਹਾ। ਚੰਡੀਗੜ੍ਹ ਦੇ ਵਿੱਚ ਭਾਰੀ ਮੀਂਹ ਦੇ ਨਾਲ ਗਰਮੀ ਤੋਂ ਰਾਹਤ ਜ਼ਰੂਰ ਮਿਲੀ ਹੈ। ਇਸੇ ਤਰੀਕੇ ਨਾਲ ਵੱਖ-ਵੱਖ ਥਾਵਾਂ ਦੇ ਉੱਤੇ ਵੀ ਬਰਸਾਤ ਹੋਈ ਹੈ।
ਕਿ ਅੱਜ ਸਵੇਰੇ ਉਮਸ ਦਾ ਜ਼ਰੂਰ ਦੇਖਣ ਨੂੰ ਮਿਲ ਰਹੀ ਸੀ, ਲੇਕਿਨ ਥੋੜੀ ਦੇਰ ਪਹਿਲਾਂ ਤੋਂ ਹੀ ਚੰਡੀਗੜ੍ਹ ਦੇ ਨਾਲ ਨਾਲ ਟਰਾਈ ਸਿਟੀ ਦੇ ਵਿੱਚ ਮੌਸਮ ਦਾ ਮਿਜ਼ਾਜ ਬਦਲਿਆ ਤੇ ਹੁਣ ਮੀਂਹ ਜਿਹੜਾ ਹੈ ਉਹ ਪੈਂਦਾ ਨਜ਼ਰ ਆ ਰਿਹਾ। ਤੁਹਾਨੂੰ ਦੱਸ ਦਈਏ ਕਿ ਮੌਸਮ ਵਿਭਾਗ ਵੱਲੋਂ ਜਿਹੜੀ ਜਾਣਕਾਰੀ ਹੁਣ ਤੱਕ ਦੀ ਸਾਹਮਣੇ ਆ ਰਹੀ ਹੈ ਕਿ ਜਿਹਦੇ ਵਿੱਚ ਆਉਣ ਵਾਲੇ ਦੋ ਤੋਂ ਤਿੰਨ ਦਿਨ ਇਸੇ ਤਰ੍ਹਾਂ ਮੌਸਮ ਦਾ ਮਿਜ਼ਾਜ ਰਹਿਣ ਵਾਲਾ ਹੈ, ਪਹਿਲਾ ਪੁਆਇੰਟ। ਦੂਜਾ, ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਖਾਸ ਤੌਰ ਤੇ ਜਿਹੜੇ ਜਿਹੜਾ ਪਹਾੜੀ ਏਰੀਆ ਦੇ ਨਾਲ ਲੱਗਦੇ ਬੈਲਟ ਹੈ, ਨਾਰਥਰਨ ਜਿਹੜਾ ਪੰਜਾਬ ਹੈ, ਜਿਹਦੇ ਵਿੱਚ ਰੂਪਨਗਰ ਦੀ ਅਸੀਂ ਗੱਲ ਕਰ ਲਈਏ ਜਾਂ ਫਿਰ ਗੁਰਦਾਸਪੁਰ, ਫਿਰੋਜ਼ਪੁਰ, ਉਸ ਸਾਈਡ ਦੀ ਜਿਹੜੀ ਬੈਲਟ ਹੈ ਉੱਥੇ ਜਿਹੜਾ ਹੈਗਾ ਉਹ ਮੀਂਹ ਪੈਣ ਦੀ ਗੱਲ ਕੀਤੀ ਗਈ ਔਰ ਵਿੱਚ ਵਿੱਚ ਰੁਕ ਰੁਕ ਕੇ ਮੀਂਹ ਪਏਗਾ। ਹਾਲਾਂਕਿ ਹਿਊਮਿਡਿਟੀ ਜਾਂ ਟੈਂਪਰੇਚਰ ਦੇ ਵਿੱਚ ਥੋੜਾ ਗਿਰਾਵਟ ਜਿਹੜੀ ਹੈ ਉਹ ਜ਼ਰੂਰ ਦਰਜ ਕੀਤੀ ਗਈ ਹੈ, ਲੇਕਿਨ ਮੀਂਹ ਪੈਣ ਕਰਕੇ ਲੋਕਾਂ ਨੂੰ ਥੋੜਾ ਗਰਮੀ ਤੋਂ ਜ਼ਰੂਰ, ਯਾਨੀ ਕਿ ਉਮਸ ਤੋਂ ਜ਼ਰੂਰ ਰਾਹਤ ਮਿਲਦੀ ਨਜ਼ਰ ਆ ਰਹੀ ਹੈ ਔਰ ਅਗਲੇ ਦੋ ਦਿਨ ਦੀ ਅਸੀਂ ਗੱਲ ਕਰ ਲਈਏ ਕੁਝ ਰਾਹਤ ਜ਼ਰੂਰ ਮਿਲੂਗੀ।
ਤੇ ਬਰਸਾਤ ਦੀਆਂ ਕੁਝ ਹੋਰ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ। ਹੁਸ਼ਿਆਰਪੁਰ ਦੇ ਵਿੱਚ ਤੇਜ਼ ਰਫ਼ਤਾਰ ਕਾਰ ਦਾ ਕਹਿਰ ਦੇਖਣ ਨੂੰ ਮਿਲਿਆ ਔਰ ਉਸ ਖਬਰ ਦਾ ਅਸੀਂ ਰੁਖ ਕਰਾਂਗੇ।
ਕਾਰ ਨੇ ਸਕੂਟੀ ਨੂੰ ਜ਼ੋਰਦਾਰ ਟੱਕਰ ਮਾਰੀ ਹੈ। ਕਾਰ ਦਾ ਸੰਤੁਲਨ ਵਿਗੜਨ ਦੀ ਵਜ੍ਹਾ ਦੇ ਨਾਲ ਹਾਦਸਾ ਵਾਪਰਿਆ ਹੈ। ਪੂਰੇ ਹਾਦਸੇ ਦੀ ਸੀਸੀਟੀਵੀ ਵੀ ਸਾਹਮਣੇ ਆਈ। ਹਾਦਸੇ ਦੇ ਵਿੱਚ ਕਿਸੇ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ। ਕੁਝ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਤੇਜ਼ ਰਫ਼ਤਾਰ ਦੀ ਸਕੂਟੀ ਕੋਈ ਉੱਥੇ ਪਾਰਕ ਕਰਕੇ ਬਿਲਕੁਲ ਪੇੜ ਦੇ ਨਾਲ ਲੱਗਦਾ ਕਿਸੇ ਕੰਮ ਦੇ ਲਈ ਗਿਆ ਹੋਇਆ ਸੀ। ਹੁਸ਼ਿਆਰਪੁਰ ਤੋਂ ਇਹ ਤਸਵੀਰਾਂ ਨੇ ਔਰ ਕਾਰ ਦਾ ਸੰਤੁਲਨ ਵਿਗੜਨ ਦੀ ਵਜ੍ਹਾ ਦੇ ਨਾਲ ਇਹ ਹਾਦਸਾ ਵਾਪਰਿਆ। ਬਹੁਤ ਤੇਜ਼ ਰਫ਼ਤਾਰ ਕਾਰ ਨੇ ਉਸ ਸਕੂਟੀ ਨੂੰ ਉਡਾ ਕੇ ਰੱਖ ਦਿੱਤਾ। ਸੀਸੀਟੀਵੀ ਦੇ ਵਿੱਚ ਨਜ਼ਰ ਹੀ ਨਹੀਂ ਆਈ। ਉਸ ਤੇ ਅੱਗੇ ਵੀ ਇੱਕ ਦੋ ਹੋਰ ਟੂ ਵੀਲਰ ਖੜੇ ਹੋਏ ਨੇ, ਉਹਨਾਂ ਨੂੰ ਵੀ ਨੁਕਸਾਨ ਪਹੁੰਚਿਆ ਤੇ ਗੱਡੀ ਇਹਨਾਂ ਨੂੰ ਦਰੜਦੀ ਹੋਈ ਅੱਗੇ ਨਿਕਲ ਗਈ। ਰਾਹਤ ਦੀ ਗੱਲ ਰਹੀ ਕਿ ਸਕੂਟੀ ਦੇ ਉੱਤੇ ਉਸ ਸਮੇਂ ਕੋਈ ਨਹੀਂ ਸੀ, ਅੱਗੇ ਵੀ ਕੋਈ ਸ਼ਖਸ ਨਹੀਂ ਸੀ, ਇਸ ਕਰਕੇ ਜਾਨੀ ਨੁਕਸਾਨ ਤੋਂ ਬਚਾ ਰਿਹਾ।
ਚੰਦਪੁਣੀ ਤੋਂ ਉਹ ਨਵੇਂ ਸ਼ਹਿਰ ਨੂੰ ਜਾਣਾ ਸੀਗਾ ਜੀ ਔੜ ਨੂੰ।
ਤੇ ਹੋਇਆ ਕੀ ਹੈ ਜੀ?
ਬਾਹਰ ਕੁਛ ਨਹੀਂ, ਆਉਂਦੇ ਆਉਂਦੇ ਜੀ ਇੱਥੇ ਬੀਬੀ ਥੋੜਾ ਘਟ ਗਿਆ, ਅੱਖਾਂ ਮਾ ਯਕਦਮ ਹੀ ਹਨੇਰਾ ਜਿਹਾ ਆ ਗਿਆ ਹੈਗਾ ਜੀ। ਤੇ ਉਹ ਏਦਾਂ ਦਾ ਕਰਕੇ ਗੱਡੀ ਦਾ ਹੋ ਹੁਚਕਾ ਜਿਹਾ ਉੱਥੋਂ ਵੱਜਾ ਯਕਦਮ ਹੀ, ਫਿਰ ਸ਼ਾਇਦ ਅੱਖ ਜੀ ਏਦਾਂ ਖੁੱਲ ਗਈ। ਫਿਰ ਜਦ ਤੱਕ ਦੇਖਿਆ ਜਦ ਤੱਕ ਗੱਡੀ ਦਾ ਟਾਇਰ ਟੂਰ ਸਾਰਾ ਬੰਪਰ ਬੰਪਰ ਪਾੜ ਗਿਆ ਜੀ।
ਨਵਾਂ ਸ਼ਹਿਰ ਤੋਂ ਆ ਰਿਹਾ ਸੀ, ਉਹਦੀ ਕਿਤੇ ਅੱਖ ਉੱਖ ਲੱਗ ਗਈ ਆ। ਇਧਰ ਗੱਡੀਆਂ 'ਚ ਖੜੀਆਂ ਸਕੂਟਰੀਆਂ, ਦੋ ਤਿੰਨ ਸਕੂਟਰੀਆਂ ਤੋੜ ਦਿੱਤੀਆਂ। ਹੁਣ ਅ- ਅਗਲੀ ਕਾਰਵਾਈ ਕੀਤੀ ਜਾ ਰਹੀ ਆ।
ਅਗਲੀ ਖਬਰ ਹੈ ਰਾਮਪੁਰਾ ਫੁੱਲ ਤੋਂ। ਰਾਮਪੁਰਾ ਫੁੱਲ ਦੇ ਵਿੱਚ ਗੰਦੇ ਪਾਣੀ ਦੀ ਸਮੱਸਿਆ ਤੋਂ ਲੋਕ ਬਹੁਤ ਪਰੇਸ਼ਾਨ ਨੇ। ਇਲਾਕਾ ਵਾਸੀਆਂ ਨੇ ਪ੍ਰਸ਼ਾਸਨ ਦੇ ਖਿਲਾਫ ਰੋਸ ਜਤਾਇਆ ਤੇ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਪਰੇਸ਼ਾਨ ਨੇ ਲੋਕ। ਲੋਕਾਂ ਨੂੰ ਬਿਮਾਰੀਆਂ ਫੈਲਣ ਦਾ ਵੀ ਡਰ ਸਤਾ ਰਿਹਾ ਹੈ। ਲੋਕਾਂ ਦਾ ਕਹਿਣਾ ਹੈ ਕਿ ਸ਼ਿਕਾਇਤ ਦੇਣ ਦੇ ਬਾਵਜੂਦ ਵੀ ਕੋਈ ਹੱਲ ਨਹੀਂ ਹੋਇਆ। ਇਹ ਸਥਾਨਕ ਲੋਕਾਂ ਦਾ ਇਲਜ਼ਾਮ ਹੈ। ਔਰ ਗੰਦਾ ਪਾਣੀ ਦੇਖੋ, ਪੰਜਾਬ ਦੇ ਵਿੱਚ ਜੇਕਰ ਪਾਣੀ ਸਾਫ਼ ਨਹੀਂ ਮਿਲ ਰਿਹਾ ਤਾਂ ਇਹ ਬਹੁਤ ਵੱਡੀ ਸਮੱਸਿਆ ਤੁਸੀਂ ਕਹਿ ਸਕਦੇ ਹੋ। ਇਹ ਰਾਮਪੁਰਾ ਫੂਲ ਤੋਂ ਖਬਰ।
ਪ੍ਰੇਮ ਨਗਰ ਹੈ ਸਾਡਾ, ਸੜਕ ਤੋਂ ਨੀਚੇ ਨੀਚੇ ਏਰੀਆ ਸਾਰਾ ਬਹੁਤ ਨਰਕ ਦੇ ਵਿੱਚ ਡੁੱਬਿਆ ਪਿਆ ਜੀ। ਬਹੁਤ ਬੁਰਾ ਹਾਲ ਆ ਸਾਡਾ। ਬੱਚਿਆਂ ਨੂੰ ਵੈਨਾਂ ਵਾਲਿਆਂ ਨੇ ਜਵਾਬ ਦੇਤਾ ਵੀ ਤੁਹਾਡੀਆਂ ਵੈਨਾਂ ਨਹੀਂ ਆਉਣੀਆਂ ਇੱਧਰ ਬੱਚਿਆਂ ਦੀਆਂ। ਸਾਡੀਆਂ ਵੈਨਾਂ ਦੇ ਟਾਇਰ ਸੀਵਰੇਜ ਆ ਜਿਹੜਾ ਉਹਦੇ ਵਿੱਚ ਵੜ ਜਾਂਦੇ, ਦੋ ਵੈਨਾਂ ਦੇ ਵੜੇ ਆ ਛੋਟੇ ਬੱਚਿਆਂ ਦੇ। ਠੀਕ ਆ ਵੀ ਤੁਸੀਂ ਆਪਦੇ ਬੱਚੇ ਸਕੂਲਾਂ 'ਚੋਂ ਲਿਆਇਆ ਕਰੋ, ਤੁਹਾਡੇ ਏਰੀਏ 'ਚ ਅਸੀਂ ਨਹੀਂ ਆਉਣਾ। ਅਸੀਂ ਬੇਟਾ ਸਾਰੇ ਜੱਜ ਥੱਕ ਗਏ ਆ। ਸਾਡੇ ਬਾਈ ਆ ਪੈਸੇ ਦੇ ਦੇ ਇਕੱਠੇ ਕਰਕੇ ਰੇਤਾ ਪਵਾਉਂਦੇ ਆ ਰਾਹ 'ਚ, ਸੀਵਰੇਜ ਵੀ ਸਾਫ਼ ਕਰਵਾਉਂਦੇ ਆ, ਉਹ ਦੋ ਦਿਨਾਂ ਬਾਅਦ ਫੇਰ ਉਹੀ ਹਾਲ ਹੈ। ਸਾਡਾ ਬਹੁਤ ਬੁਰਾ ਹਾਲ ਹੈ। ਅੱਧਾ ਰਾਹ ਗਾਂਹ ਤੋਂ ਦੇਖੋ ਕੱਚਾ ਪਿਆ, ਗਲੀਆਂ ਕੱਚੀਆਂ ਪਈਆਂ। ਅਸੀਂ ਇੰਟਰਲੋਕ ਟਾਇਲ ਵਾਲੀ ਗਲੀ ਨੂੰ ਤਰਸਦੇ ਆ ਵੀ ਕਿਵੇਂ ਗਲੀਆਂ ਪੱਕੀਆਂ ਹੁੰਦੀਆਂ, ਕਿਵੇਂ ਸਾਡੇ ਬੱਚੇ ਪੱਕੀਆਂ ਗਲੀਆਂ 'ਚ ਖੇਡਣਗੇ। ਇਹ ਸਾਡੇ ਬਾਈ ਆ ਮੂਹਰੇ ਲੱਗ ਕੇ ਵਿਚਾਰੇ ਪੈਸੇ ਇਕੱਠੇ ਕਰਦੇ ਆ, ਸੀਵਰੇਜ ਸਾਫ਼ ਕਰਾ ਲੈਂਦੇ ਆ।
ਅਗਲੀ ਖਬਰ ਦਾ ਰੁਖ ਕਰਦੇ ਹਾਂ। ਮਾਨਸਾ ਦੇ ਪਿੰਡ ਰੁੜਕੀ ਦੇ ਵਿੱਚ ਤੇਰਾਂ ਸਾਲ ਦੇ ਲੜਕੇ ਦਾ ਕਤਲ ਕਰ ਦਿੱਤਾ ਗਿਆ ਔਰ ਵਜ੍ਹਾ ਕੀ ਸੀ? ਵਜ੍ਹਾ ਸੀ ਕਬੂਤਰ। ਜਿਹਾਂ ਕਬੂਤਰ ਚੋਰੀ ਦੇ ਇਲਜ਼ਾਮਾਂ ਦੇ ਵਿੱਚ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਪੰਤਾਲੀ ਸਾਲ ਦਾ ਤਰਲੋਚਨ ਸਿੰਘ ਹੈ ਜਿਸ ਦੇ ਉੱਤੇ ਇਲਜ਼ਾਮ ਹੈ ਕਿ ਉਸਨੇ ਬੱਚੇ ਦੇ ਘਰ ਜਾ ਕੇ ਗਲਾ ਘੁੱਟ ਕੇ ਉਸ ਦਾ ਕਤਲ ਕੀਤਾ ਹੈ। ਮੁਲਜ਼ਮ ਸ਼ਿਕਾਇਤ ਲੈ ਕੇ ਬੱਚੇ ਦੇ ਘਰ ਗਿਆ ਸੀ, ਪਰ ਜਦੋਂ ਬੱਚਾ ਉਸ ਨੂੰ ਮਿਲਿਆ ਤਾਂ ਮੌਕੇ ਤੇ ਹੀ ਤਕਰਾਰ ਹੋਈ ਜਾਂ ਉੱਥੇ ਮਾਮਲਾ ਵਧਿਆ ਤੇ ਫਿਰ ਉਸ ਸ਼ਖਸ ਨੇ ਉਸ ਬੱਚੇ ਦਾ ਕਤਲ ਕਰ ਦਿੱਤਾ। ਉਮਰ ਹੈ ਸਿਰਫ ਤੇਰਾਂ ਸਾਲ। ਪੁਲਿਸ ਨੇ ਤਿੰਨ ਲੋਕਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ। ਸੱਤਵੀਂ ਕਲਾਸ ਦੇ ਵਿੱਚ ਪੜ੍ਹਦਾ ਸੀ, ਰਾਜਾ ਸਿੰਘ ਨਾਮ ਹੈ ਉਸ ਬੱਚੇ ਦਾ, ਤੇਰਾਂ ਸਾਲ, ਜਿਸ ਦੀ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ।
ਠੀਕ ਹੈ ਜੀ। ਇਹ ਇਹਨੇ ਕਬੂਤਰ ਰੱਖਦੇ ਸੀ ਇਹ ਕੋਚੀ ਹੋਰੀ ਪਹਿਲਾਂ ਤੋਂ ਜੀ। ਇਹ ਵੀ ਜਵਾਕ ਕਬੂਤਰਾਂ ਮਾੜਾ ਮੋਟਾ ਸ਼ੌਕੀਨ ਸੀਗਾ ਜੀ। ਇਹਦੇ ਕੋਲ ਇਹਨਾਂ ਨੇ ਕਬੂਤਰ ਕਬਾਤਰ ਡਾਇਆ ਹੋਊਗਾ ਕੋਈ, ਇਹਨੇ ਇਹਦੇ ਕੋਲੇ ਬਹਿ ਗਿਆ, ਇਹਨੇ ਲਿਆ ਫੜ ਜੀ। ਇਹਨੂੰ ਸਾਰਾ ਦਿਨ ਭਾਲਦੇ ਫਿਰਦੇ ਰਹੇ ਜੀ। ਮੁੜ ਕੇ ਇਹਨਾਂ ਦੇ ਘਰੇ ਗਏ ਜੀ, ਵਾਰਨਿੰਗ ਦਿੱਤੀ ਇਹਨਾਂ ਨੂੰ, ਕਹਿੰਦੇ ਜਿੱਥੇ ਸਾਨੂੰ ਮਿਲ ਗਿਆ ਸੀ ਉੱਥੇ ਮਾਰਾਂਗੇ। ਮੁੜ ਕੇ ਸ਼ਾਮ ਨੂੰ ਆਹ ਮੁੰਡਿਆਂ ਕੋਲੇ ਗਏ ਜੀ, ਇਹਨਾਂ ਨੂੰ ਕਹਿੰਦਾ ਵੀ ਜਿੱਥੇ ਸਾਨੂੰ ਮਿਲ ਗਿਆ ਸੀ ਮਾਰਾਂਗੇ ਜੀ। ਉਹਨਾਂ ਦਾ ਪੂਰਾ ਪਲਾਨ ਨਹੀਂ ਸੀਗਾ ਮਾਰਨ ਦਾ ਜੀ ਉਹਨੂੰ ਮੁੰਡੇ ਨੂੰ, ਕਿਉਂਕਿ ਉਹ ਅੱਕੇ ਪਏ ਸੀਗੇ ਉਹ ਤੋਂ ਪਹਿਲਾਂ ਵੀ ਦੋ ਤਿੰਨ ਵਾਰੀ ਕੁੱਟਿਆ ਜੀ ਉਹਨੂੰ ਉਹਨਾਂ ਨੇ। ਤੇ ਬਾਕੀ ਉਹ ਮੁੰਡਾ ਕਬੱਡੀ ਖੇਡਦਾ ਸੀ ਪੰਜਾਬ ਵਾਸਤੇ, ਬਹੁਤ ਸੋਹਣੀ ਕਬੱਡੀ ਖੇਡਦਾ ਸੀਗਾ ਜੀ।
ਉਹ ਰਾਜਾ ਸਿੰਘ ਸੀ ਜੀ, ਤੇਰਾਂ ਸਾਲ ਦਾ ਸੀਗਾ, ਸੱਤਵੀਂ ਕਲਾਸ 'ਚ ਪੜ੍ਹਦਾ ਸੀ ਜੀ ਸਦੂਗੜ੍ਹ ਹੈਂ। ਬਸ ਕਬੂਤਰਾਂ ਕਬੂਤਰਾਂ ਪਿੱਛੇ ਮਾੜਾ ਮੋਟਾ ਜੀ ਭੱਜ ਪੈਂਦਾ ਸੀ, ਉਹਦੇ ਪਿੱਛੇ ਉਹਨਾਂ ਨੇ ਉਹਦੀ ਜਾਨ ਲੈ ਲਈ ਜੀ।
ਇਹ ਹੋਇਆ ਕੀ ਅਸਲ ਤੇ ਕਦੋਂ ਦੀ ਗੱਲ ਹੈ?
ਹੈਂ, ਇਹ ਕੱਲ੍ਹ ਦੀ ਗੱਲ ਆ ਜੀ, ਇਹ ਦਿਨ ਦੀ।
ਹੂੰ।
ਉਹ ਤੋਂ ਬਾਅਦ ਛੇ ਛੂ ਵਜੇ ਜੀ ਅਸੀਂ ਸਾਨੂੰ ਨਹੀਂ ਦਿਖਿਆ, ਉਹਨਾਂ ਨੇ ਲੁਕੋ ਲਿਆ ਜਾਂ ਕੀ ਕੀ ਕਰਿਆ ਜੀ।
ਮਸਲਾ ਵਿਗੜਿਆ ਕਿਉਂ ਸੀ?
ਹੈਂ, ਹਾਂ, ਵੀ ਕਬੂਤਰਾਂ ਤੋਂ ਵਿਗੜਿਆ ਜੀ।
ਕਬੂਤਰਾਂ ਤੋਂ ਵਿਗੜਿਆ?
ਇੱਕ ਤੇਰਾਂ ਸਾਲ ਦਾ ਲੜਕਾ ਰਾਜਾ ਸਿੰਘ, ਉਹਦੀ ਡੈੱਡ ਬੋਡੀ ਆਈ ਹੈ, ਜਿਹਦੇ ਪੇਰੈਂਟਸ, ਜਿਹਦੇ ਪਿਤਾ ਵੱਲੋਂ ਬਿਆਨ ਦਰਜ ਕਰਾਇਆ ਗਿਆ ਕਿ ਉਹਦੇ ਲੜਕੇ ਦਾ ਤਿੰਨ ਬੰਦਿਆਂ ਨੇ ਗਲਾ ਘੋਟ ਕੇ ਕਤਲ ਕੀਤਾ ਹੈ। ਜਿਸ ਸੰਬੰਧੀ ਤਿੰਨ ਬੰਦਿਆਂ ਦੇ ਖਿਲਾਫ ਬਣਦੀਆਂ ਧਾਰਾ ਤਹਿਤ ਕਤਲ ਦਾ ਮੁਕੱਦਮਾ ਦਰਜ ਕੀਤਾ ਗਿਆ ਤੇ ਜਿਹੜੇ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ, ਜਲਦੀ ਗ੍ਰਿਫਤਾਰ ਕਰ ਲਏ ਜਾਣਗੇ। ਇਹਦੀ ਉਮਰ